ਹਾਂ ਹਾਂ
ਹਾਹੇ ਤੇ ਗੁਰਬਾਣੀ ਵਾਲਾ ਦੇਖ ਕੇ ਲਿਖਾਂਗੇ, ਕੱਢਾਂਗੇ ਵੀ ਹਾਹਾ ਨਿਕਲਿਆ। ਵੈਸੇ ਹਜੂਰ ਸਾਹਿਬ ਦਾ ਹੁਕਮਨਾਮਾ ਤੇ ਅੰਮ੍ਰਿਤਸਰ ਦਾ ਵੀ ਹਾਹੇ ਤੇ ਹੀ ਨਿਕਲਿਆ
ਅੱਛਾ, ਦੋਨਾਂ ਦੇ ਜਾਣੇ।
ਵਿਊਜ਼ ਨੂੰ ਕਹੋ ਵੀ ਹਾਂ ਹੈ ਤੇ ਨੌ ਦੱਸੋ।
ਕਿ ਹਾਂ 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 ਹਾਂ
ਹਾਂ,
ਵਿਊਅਰਸ ਨੂੰ ਇੱਧਰ ਭਾਈ ਮਨਕੀਰਤ ਦਾ ਨਾਮ ਕਿਹਨੇ ਰੱਖਿਆ ਤਾ?
ਮੈਂ
ਨਿੱਕਾ ਦੀਦੀ ਦੀ ਰਿਸਪੌਂਸਿਬਿਲਟੀ
ਨੂਰ ਦਾ ਕਿਹਨੇ ਰੱਖਿਆ ਤਾ?
ਮੀਦੀ ਦੇ ਹੁਣ ਇੱਕ ਦੀ ਵਾਰੀ।
ਐਤਕੀ ਨਿੱਕਾ ਦੀਦੀ ਕਹਿੰਦੀ ਭਾਈ ਮੇਰੀ ਵਾਰੀ ਆ।
ਉਹਨਾਂ ਨੂੰ ਕਹਿਤਾ ਦੀਦੀ ਨੂੰ ਵੀ
ਹਾਂ
ਹਾਂ,
ਦੀਦੀ ਜਿਵੇਂ ਹੁਣ ਕੁਦਰਤ ਆਂਦਾ ਹੈ ਹਨਾ, ਹੁਕਮ ਆਉਂਦਾ ਹੈ, ਮਤਲਬ ਗੁਰਬਾਣੀ ਦੇ ਰਿਲੇਟਿਵ ਰੱਖਿਓ ਨਾਮ।
ਮੈਨੂੰ ਫੋਨ ਸਾਜਰੇ ਆ ਲਿਆ ਦੀਦੀ ਦਾ, ਉਹ ਕਹਿੰਦੀ ਜੈਸਮੀਨ ਨੂੰ ਪੁੱਛ ਕੇ ਦੱਸ ਵੀ ਕਿਹੜਾ ਅੱਜ ਅੱਖਰ ਨਿਕਲਿਆ।
ਹਾਂ ਹਾਂ ਹਾਂ
ਹਾਂ ਹਾਂ ਹਾਂ ਹਾਂ, ਦੀਦੀ ਨੂੰ ਕਹਿੰਦੇ ਹਾਂ ਹੈ ਤੇ ਰੱਖੇ।
ਹਾਂ ਹਾਂ ਨਿਕਲਿਆ।
ਉਹ ਮਾੜਾ ਜਿਹਾ ਦੀਦੀ ਨੂੰ ਆਏ ਕਿ ਉਹ ਵੀ ਅੱਜ ਜੇ ਛੁੱਟੀ ਹੋ ਜਾਣੀ ਫਿਰ ਤੁਸੀਂ ਛੇਤੀ ਸੋਚ ਲਓ ਮਾੜਾ ਜਿਹਾ ਵੀ ਦੋ ਤਿੰਨ ਨਾਮ ਡਿਸਾਈਡ ਤਾਂ ਕਰਿਆ।
ਮੈਂ ਤਾਂ ਇੱਕ ਗੱਲ ਬੋਲੀ ਵੈਸੇ, ਜਦ ਪਹਿਲਾਂ ਨੂਰ ਦਾ ਨਾਮ ਨਿਕਲਿਆ ਵਾ, ਗੱਗਾ ਨਿਕਲਿਆ ਦਾ, ਮੀਤੀ ਦਾ ਨਾਮ ਦਾ ਗੱਗੇ ਤੇ ਗੁਰਮੀਤ, ਤੇ ਮੇਰੀ ਵਾਰੀ ਨੂੰ ਮਨਕੀਰਤ ਦਾ ਮਨਵੀਰ ਦਾ ਨਿਕਲ ਗਿਆ ਮੰਮਾ।
ਹਾਂ ਹੂੰ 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 ਹਾਂ
ਹੁਣ ਨਿਕਲ ਦਾ ਹਰਦੀਪ ਆ, ਉਹਦਾ ਹਾਹਾ ਨਿਕਲ ਗਿਆ।
ਦੇਖ ਲਓ ਮਹਾਰਾਜ ਦੇ ਰੰਗ ਆ ਗਏ।
ਹਾਂ। ਤੇ ਨਾਮ ਤਾਂ ਇੱਕ ਮੈਨੂੰ ਕੱਲ ਨਾ ਆਪਣੇ ਵਿਊਅਰਸ ਨੇ ਬਾਈ, ਹਾਂ, ਬਹੁਤ ਸੋਹਣੇ ਸੋਹਣੇ ਨਾਮ ਹੈ, ਰਹਿਮਤ ਹੈ, ਗੁਰਬਾਣੀ ਕੌਰ, ਇੰਨੇ ਸੋਹਣੇ ਸੋਹਣੇ ਨਾਮ
ਮੈਨੂੰ ਬਹੁਤ ਮੈਸੇਜ ਆਏ ਆ, ਬਹੁਤ ਸੋਹਣੇ ਸੋਹਣੇ ਨਾਮ ਭੇਜੇ ਆ।
ਹਾਂ,
ਬਸ ਆਪਾਂ ਹੁਣ ਗੁਰਬਾਣੀ ਅਨੁਸਾਰ ਰੱਖਦੇ ਆਂ ਤਾਂ ਕਰਕੇ ਥੋੜਾ ਜਿਹਾ
ਬਹੁਤ। ਹਾਂ, ਬਹੁਤ ਸੋਹਣੇ ਸੋਹਣੇ ਨਾਮ। ਤੇ ਭਾਈ ਤੁਹਾਨੂੰ ਬੇਨਤੀ ਹੈ ਜੀ ਵੀ ਸਾਡੀ ਰੱਖਣਾ ਤਾਂ ਚਲੋ ਸਾਡੀ ਪਸੰਦ ਤਾਂ ਸਾਡੀ ਭੈਣ ਨੇ ਕਰਨਾ, ਗਬਲੀ ਨੇ।
ਆਪਾਂ ਸੁਜੈਸਟ ਕਰ
ਪਰ
ਹਾਂ,
ਸਕਦੇ ਹਾਂ।
ਹਾਹੇ ਤੇ ਦੱਸੋ
ਤੁਸੀਂ ਤੁਸੀਂ ਹਾਹੇ ਤੋਂ ਨਾਮ ਆਪਣੇ ਭਾਈ ਦੱਸ ਸਕਦੇ ਆ ਕਿ ਨਹੀਂ ਦੀਦੀ?
ਵੈਸੇ ਉਹਨਾਂ ਚੋਂ ਇੱਕ ਸਿਲੈਕਟ ਕਰੂੰਗੇ ਫਿਰ।
ਹਾਂ, ਹਾਹੇ ਤੋਂ ਨਾ।
ਹਾਹੇ ਤੇ ਦੱਸੋ ਜੀ ਸਾਨੂੰ।
ਮੈਂ ਕਹਿੰਦੀ ਹਾਂ ਹੁਣੇ ਅਪਲੋਡ ਕਰ ਦਿਓ ਵੀਡੀਓ, ਸ਼ਾਮ ਤੱਕ ਫਿਰ ਕਮੈਂਟ ਆ ਜਾਣਗੇ।
ਹਾਂ,
ਹਾਂ ਹਾਂ।
ਬੀਪੀ ਲੱਗੇ ਆ ਜੀ ਚੈੱਕ ਕਰਨ ਹੁਣ ਸਾਡਾ।
ਮੰਮੀ ਅੱਜ ਰਾਤ ਘਰੇ ਚਲੇ ਗਈ ਤੇ ਹੁਣ ਆਊ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ, ਅੱਜ ਦੇਖੋ ਛੁੱਟੀ ਮਿਲ ਜੂਗੀ ਸ਼ਾਮ ਤੱਕ।
ਲਓ ਜੀ, ਮਾਲਕ ਨੇ ਕਰਤੀ ਕਿਰਪਾ, ਜੈਸਮੀਨ ਭਾਈ ਹੋਊਗੀ ਥੋੜੀ ਜਿਹੀ ਕੰਡੇ ਪਰ ਅੱਜ।
ਹਾਂ।
ਬਟ ਟੈਨਸ਼ਨ ਨਾ ਲਓ, ਹੋਰ ਥੋੜੀ ਜਿਹੀ ਹੋ ਜਾਣਾ, ਦੋ ਘੰਟੇ ਬਸ ਖੁੱਲ ਗਿਆ ਉਹ।
ਹਾਂ,
ਭੁੱਲ ਗਿਆ ਜੀ। ਹਾਂ, ਦੁਬਾਰਾ ਲਾ ਲਓ।
ਅੱਛਾ।
ਓਕੇ, ਹਾਂ ਬੋਲਣਾ ਨਹੀਂ ਭਾਈ।
ਅੱਛਾ, ਇਹ ਵੀ ਚੱਕਰ ਹੈ ਬੋਲਣਾ।
ਇਹਦਾ ਐਰਰ ਆ ਜਾਂਦਾ।
ਬੋਲੀ ਜਾਂਦੇ।
ਅੱਛਾ, ਉਹਦੇ ਐਰਰ ਆ ਜਾਂਦਾ।
ਹੋਰ ਕੋਡ ਖੁੱਲਣਾ ਪੈਣਾ ਤਾਂ ਮੈਂ
ਕਿਤੇ ਕਿਤੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਉਹ ਥੋੜਾ ਚਾਨਣਾ ਹੁੰਦਾ ਉਹਨੂੰ ਮਾੜਾ ਜਿਹਾ।
ਹਾਂ, ਸਹੀ ਹੈ। ਬਸ ਨਹੀਂ, ਬਸ ਮੈਂ ਦੁੱਧ ਪਿਲਾ ਕੇ ਹਟੀ ਤੀ ਗੁੜੀਆ ਨੂੰ। ਨਹੀਂ ਨਹੀਂ ਨਹੀਂ।
ਫੇਰ ਹਾਂ ਫੜ ਲਓ ਮਾੜਾ ਜਿਹਾ, ਫੇਰ ਖੁੱਲਦਾ ਲੱਗਦਾ।
ਬੈਠੇ ਵੀ ਨਹੀਂ ਹਾਂ,
ਹੂੰ
ਹੂੰ।
ਦੋ ਤਿੰਨ ਟਾਂਕੇ ਲੱਗੇ ਨੇ। ਬਸ।
ਇਹ ਬੀਪੀ ਦਾ ਜੀ ਵੈਸੇ ਮੈਂ ਕਹਿੰਦਾ ਪੈ, ਪੈ ਕੇ ਦੇਖਣਾ ਹੁੰਦਾ ਕਿ ਬੈਠ ਕੇ ਵੀ ਦੇਖ ਸਕਦੇ?
ਨਾ, ਬੈਠ ਕੇ ਵੀ ਦੇਖ ਸਕਦੇ।
ਜਿੱਦਾਂ ਮਰਜ਼ੀ।
ਬੈਠ ਕੇ ਵੀ ਕੰਫਰਟੇਬਲ ਪੋਜੀਸ਼ਨ ਹੋਵੇ ਬਸ।
ਠੀਕ ਠੀਕ ਹੈ ਜੀ,
ਠੀਕ ਹੈ।
ਛੁੱਟੀ ਹੋਣ ਦੀ ਸੰਭਾਵਨਾ ਕੁਛ
ਹਾਂਜੀ, ਹੋ ਜਾਣੀ।
ਅੱਜ ਹੋ ਜੂਗੀ ਜੀ?
ਅੱਜ ਹੋ ਜਾਣੀ?
ਤਿੰਨ ਵਜੇ ਤੱਕ।
ਬਸ ਠੀਕ ਹੈ,
ਚਲੋ
ਬੱਚੇ ਵਾਲੇ ਡਾਕਟਰ ਆਉਂਦੇ ਨਾ ਤਿੰਨ ਵਜੇ ਤੱਕ, ਬੱਚੇ ਚੈੱਕ ਕਰਨਗੇ, ਬੱਚੇ ਦੇ ਇੰਜੈਕਸ਼ਨ ਲੱਗਣਗੇ, ਉਸ ਤੋਂ ਬਾਅਦ ਛੁੱਟੀ ਹੋ ਜਾਏਗੀ।
thank you.
ਠੀਕ ਹੈ ਜੀ, ਠੀਕ ਹੈ ਜੀ, thank you.
Washroom ਜਾਏ ਸੀ ਤੁਸੀਂ?
ਹਾਂ ਹਾਂ, ਸਾਰੀ ਰਾਤ ਦੇ ਵਾਸ਼ਰੂਮ ਹੀ ਆਉਂਦਾ ਮੈਂ।
ਹਾਂਜੀ।
ਮੈਡੀਸਨ ਲੈ ਲਓ।
Okay, thank you.
ਲਓ ਜੀ, ਬੁਲਾਓ ਮਾਸੀ, ਸਤਿ ਸ਼੍ਰੀ ਅਕਾਲ।
ਮੈਂ ਖਿਚੜੀ ਦਵਾਂ ਤੁਹਾਨੂੰ ਲੱਸੀ ਦਵਾਂ ਪਹਿਲਾਂ?
ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸੀ ਜੀ ਨੇ ਬਾਈ ਡਿਊਟੀ ਬਹੁਤ ਸਾਂਭੀ ਆ, ਮਾਸੀ ਜੀ ਦਾ ਧੰਨਵਾਦ ਕਰਦੇ ਆਂ ਜੀ ਅਸੀਂ, ਤਹਿ ਦਿਲ ਤੋਂ ਧੰਨਵਾਦ ਕਰਦੇ ਆਂ।
ਮਾਸੀ ਆਪ ਵੀ ਢਿੱਲੀ ਹੋ ਗਈ ਵਿੱਚ ਨੂੰ, ਆਪ ਵੀ ਢਿੱਲੀ ਹੋ ਗਈ ਮਾਸੀ ਵਿੱਚ ਨੂੰ।
ਠੀਕ ਆ,
ਮਾਸੀ ਆਪ ਢਿੱਲੇ ਹੋ ਲਏ, ਕਿਆ ਗੱਲ ਹੋਈ?
ਬਸ ਪਥਰੀ ਦਾ ਪੇਨ ਉੱਠ ਲਿਆ ਵਿੱਚ ਨੂੰ।
ਲੈ ਅੱਜ
ਕੋਈ ਨਹੀਂ, ਉਹਨੂੰ ਕਹੇਗੀ ਕੋਈ ਨਹੀਂ ਕੋਈ ਨਹੀਂ, ਮੈਂ ਠੀਕ ਹਾਂ, ਤੂੰ ਦੁੱਧ ਪੀਂਦੀ ਹੈ ਕਿ ਨਹੀਂ ਪੀਂਦੀ?
ਹੂੰ ਫੇਰ ਚਾਓ ਆ ਬਾਈ, ਨਾਨੀ ਆ ਨਾਨੀ ਜੀ।
ਹੂੰ।
ਮਾਸੀ ਕੱਲ ਪਤਾ ਮਾਸੀ ਦਾ, ਮਾਸੀ ਜੀ ਦੀ ਅੱਡੀ ਨਹੀਂ ਸੀ ਥੱਲੇ ਲੱਗਦੀ, ਮੈਨੂੰ ਐਂ ਲੱਗਦਾ ਤਾਂ ਮਾਸੀ ਜੀ ਨੇ ਉੱਪਰ ਨੂੰ ਉੱਡ ਜਾਣਾ ਵੀ ਜਿਹੜੇ ਹਿਸਾਬ ਨਾਲ ਮਾਸੀ ਜੀ ਨੂੰ ਚਾਅ ਤਾਂ। ਸਹੀ ਗੱਲ ਆ।
ਹੁੰਦਾ ਹੀ ਹੈ।
ਕੱਲ ਵਾਲਾ ਬਲੌਗ ਦੇਖੀ ਤੈਂ ਤਾਂ ਦੇਖਿਆ ਨਹੀਂ ਹੋਣਾ ਜੈਸਮੀਨ, ਦੇਖ ਲਿਆ?
ਦੇਖ ਲਿਆ ਮੈਂ, ਦੇਖ ਲਿਆ। ਜਦ ਤੁਹਾਨੂੰ ਕਹਿਣ ਆਈ ਆ ਬਾਹਰ ਵੀ ਕੈਮਰਾ ਔਨ ਕਰੋ।
ਅਰ ਬਾਈ ਮੰਮੀ ਦੀ ਐਂਟਰੀ ਵੱਜੀ ਕੋਈ, ਮੈਂ ਯਾਰ ਮਾਸੀ ਜੀ ਇਹਦੇ ਗੱਲਾਂ ਕਰਦੇ ਜਿੰਨੇ ਨੂੰ ਜਿੰਨੇ ਨੂੰ।
ਹਾਂ, ਮਾਸੀ ਰੋਂਦੀ ਹੋ ਆਈ।
ਵਧੀਆ, ਉਹ ਮੰਮੀ ਬਾਬੇ ਨੇ ਕਿਰਪਾ ਕਰੀ, ਮੰਮੀ ਟਾਈਮ ਪਰ ਆਈ ਆ।
ਹਾਂ ਮੰਮੀ ਐਨ ਬਿਲਕੁਲ ਟਾਈਮ ਪਰ ਆਏ ਉਦਾਂ।
ਨਾ ਪਾਪਾ ਨੇ ਤੇਰੇ ਨੇ ਕਿਹਾ ਹੈ ਤੇ ਵੀ ਟਾਈਮ ਤੇ ਲੈ ਕੇ ਆਉਣੀ ਮੰਮਾ ਇਹਦੀ।
ਹਾਂ ਜੀ ਹਾਂ, ਨਹੀਂ ਠੀਕ ਹੈ ਜੀ ਬਿਲਕੁਲ। ਮੈਨੂੰ ਨਾ ਪਹਿਲਾਂ ਜਦ ਮੈਂ ਘਰਾਂ ਗਿਆ ਤਾਂ ਮੰਮੀ ਦਾ ਫੋਨ ਆਈ ਜਾਵੇ ਤੇਰੇ ਵਾਲੇ ਫੋਨ ਪਰ, ਮੈਂ ਚੱਕਿਆ ਨਹੀਂ ਦੋ ਤਿੰਨ ਵਾਰ।
ਨਾ ਫੋਨ ਤਾਂ ਮੈਨੂੰ ਵੀ ਕਰਿਆ ਤਾਂ ਮੈਂ ਕਿਹਾ ਵੀ ਮੋਦੀ ਦੀ ਕਿਆ ਕਰਦੀ, ਕਹਿੰਦੀ ਕੱਪੜੇ ਧੋਣੀ। ਮੈਂ ਚੱਲ ਧੋ ਲਾ, ਮੈਂ ਆਉਂਦੀ।
ਹਾਂਜੀ
ਮੈਂ ਮੈਨੂੰ
ਪਤਾ ਤਾਂ ਕਰਨਾ ਤਾਂ ਵੀ ਪਤਾ ਹੈ।
ਵੀ ਹਾਂ ਸਹੀ ਗੱਲ ਹੈ ਜੀ।
ਉਹ ਮੰਮੀ ਨੂੰ ਪਤਾ ਪਹਿਲਾਂ ਲੱਗ ਜਾਂਦਾ ਹੈ।
ਹਾਂ
ਹਾਂ ਜੀ, ਖਿਚੜੀ ਖਾਂਦੀ ਤੀ ਕੱਲ ਸਵੇਰੇ ਮੈਂ ਬੈਠੀ, ਮੈਨੂੰ ਕਹਿੰਦੇ ਤੂੰ ਰੋ ਕੇ ਹਟੀ ਆ। ਮੈਂ ਕਿਹਾ ਨਾ ਨਾ, ਮੈਂ ਕਾਹਨੂੰ ਰੋਣਾ।
ਹਾਂ
ਮੈਂ ਕਿਹਾ ਖਿਚੜੀ ਖਾਂਦੀ ਆ, ਚਾਹੇ ਵੀਡੀਓ ਕਾਲ ਕਰ ਲਾ। ਉਹ ਮੰਮੀ ਨੂੰ ਪਤਾ ਲੱਗ ਜਾਂਦਾ ਹੁੰਦਾ।
ਬਾਈ ਸਹੀ ਗੱਲ ਆ, ਮਾਂ ਤਾਂ ਫੇਰ ਮਾਂ ਹੀ ਆ। ਹੁਣ ਤੈਨੂੰ ਵੀ ਪਤਾ ਲੱਗ ਜੇ ਕਰਨਾ ਵੀ ਹਾਂ
ਹਾਂ,
ਹਾਂ, ਮਾਂ ਕਿਆ ਚੀਜ਼ ਹੈ।
ਐ ਮਾਸੀ ਮਾਂ ਕਿਆ ਚੀਜ਼ ਹੁੰਦੀ ਆ।
ਹਾਂ, ਤੁਹਾਨੂੰ ਪਤਾ ਰਾਜੂ ਬਾਪ ਗਾਲਾਂ ਕੱਢਣ ਜੋਗਾ ਹੀ ਨਹੀਂ ਹੁੰਦਾ,
ਠੀਕ ਹੈ
ਹੋਰ
ਪਿਆਰ ਵੀ ਕਰਦਾ ਹੁੰਦਾ।
ਲੈ ਦੱਸ, ਮਾਸੀ ਜੀ ਨੇ ਪੁੱਠੇ ਪਾਸੇ ਨੂੰ ਜਾਣਾ।
ਹਾਂ।
ਮੰਮਾ
ਨਾ ਛੇੜ ਫਿਰ।
ਹਾਂ ਦੱਸ। ਤੇ ਇੱਧਰ ਮਿਲੋ ਜੀ ਪਾਪਾ ਜੀ ਨੂੰ।
ਹਾਂ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ।
ਪਾਪਾ ਜੀ ਨੇ ਸਾਂਭੀ ਵੀ ਡਿਊਟੀ। ਪਾਪਾ ਜੀ ਇਹ ਡਿਊਟੀ ਹੁਣ ਤੁਹਾਡੀ ਆ ਨਵੀਂ ਲੱਗ ਗਈ
ਹਾਂ ਹਾਂ, ਬਹੁਤ ਵਧੀਆ।
ਇਹ ਵਾਲੇ ਨੇ ਛੇ ਮਹੀਨੇ ਸਾਹ ਸ਼ਾਂਤੀ ਜੀ ਵਾਲੀ ਹੈ।
ਹਾਂ ਹੈਂ?
ਹੈ ਜੀ।
ਛੇ ਮਹੀਨੇ ਵਾਲੀ ਗੋਦੀ ਵਾਲੀ ਕੋਈ ਚੱਕਰ ਨਹੀਂ, ਠੰਡ ਲੰਘ ਜੂਗੀ।
ਹਾਂ ਜੀ, ਹਾਂ।
ਹਾਂ ਆ ਠੰਡ ਲੱਗ ਜੂਗੀ। ਹਾਂ
ਹਾਂ।
ਇਹ ਵੀ ਭਾਈ ਭਾਗਾਂ ਨਾਲ ਮਿਲਦੀ ਹੈ।
ਭਾਗਾਂ ਨਾਲ ਡਿਊਟੀ ਮਿਲਦੀ, ਸਹੀ ਗੱਲ ਹੈ ਜੀ। ਹਾਂ ਇਹ ਤਾਂ
ਹਾਂ, ਜੇ ਰੱਬ ਨਾ ਸਾਡੇ ਭਾਗ ਚੰਗੇ ਤਾਂ ਬੱਚੇ ਬੱਚੇ ਦਾ ਉਹ ਹੈ।
ਮੇਰੇ ਨਾ ਅਹ, ਸੁਣਦੇ ਨਹੀਂ, ਮੇਰੇ ਕੱਲ ਪੇਨ
ਹਾਂਜੀ ਹਾਂਜੀ
ਸਭ ਕੁਝ ਦਿਖਾਤਾ ਪਰਮਾਤਮਾ ਨੇ ਜੀ,
ਹੋਵੇ,
ਸਭ ਦਿਖਾ।
ਹੋਰ ਸਭ ਕੁਝ ਦਿਖਾਤਾ, ਮੇਨ
ਬਿਲਕੁਲ ਬਿਲਕੁਲ ਬਿਲਕੁਲ
ਮੇਰੇ ਪੇਨ ਮੇਰੇ ਪੇਨ ਹੋਵੇ, ਪਾਪਾ ਜੀ ਕਹਿੰਦੇ
ਗੱਲ ਹੈ।
ਹਾਂ, ਪੋਤੇ ਪੋਤੀਆਂ,
ਵਾਹਿਗੁਰੂ ਵਾਹਿਗੁਰੂ ਕਰ, ਬਾਬੇ ਨੂੰ ਯਾਦ ਕਰ, ਆਪੇ ਆ ਜੂਗੀ ਤੇਰੇ ਕੋਲ।
ਠੀਕ ਹੈ ਬਿਲਕੁਲ ਬਿਲਕੁਲ ਬਿਲਕੁਲ
ਪੋਤੇ ਪੋਤੀਆਂ, ਦੋਹਤੇ ਦੋਹਤੀਆਂ, ਸਭ ਕੁਝ ਦਿਖਾ।
ਸਭ ਕੁਝ ਦਿਖ ਗਿਆ।
ਸਭ ਕੁਝ ਦੇਖ
ਸਹੀ ਗੱਲ ਹੈ ਜੀ।
ਹਾਂ ਜੀ।
ਹਾਂ ਪੋਤੇ ਪੋ ਬਿਲਕੁਲ ਬਿਲਕੁਲ, ਪੋਤੇ ਪੋਤੀਆਂ, ਦੋਤੇ ਦੋਤੀਆਂ, ਰੱਬ ਨੇ ਕੋਈ।
ਤੰਦਰੁਸਤੀ ਸਰੀਰ ਚਾਹੀਦਾ। ਹਾਂ, ਭਾਈ ਨਾ ਵਾ ਮਹਾਰਾਜ ਉਹ ਹੋ ਜਾਂਦਾ, ਬੰਦਾ ਖੁਸ਼ ਹੋ ਜਾਂਦਾ।
ਹੂੰ। ਕੱਲ ਮੈਂ ਪਾਪਾ ਜੀ ਨੂੰ ਜਾ ਕੇ ਕਿਹਾ ਹੈ ਮਾਸੀ ਜੀ, ਮੈਂ ਕਿਹਾ ਪਾਪਾ ਜੀ ਪੋਤੀ ਆ ਗਈ ਤੁਹਾਡੀ। ਪਾਪਾ ਜੀ ਕਹਿੰਦੇ ਬਹੁਤ ਵਧੀਆ, ਬਹੁਤ ਵਧੀਆ। ਕਹਿੰਦੇ ਵੀ ਇਹ ਤਾਂ ਨਾ ਅਹ ਜਿਹਦੀ ਉਹੀ ਗੱਲ ਆ ਗਈ ਜਿੱਦਾਂ ਹੁਣ ਚਲੋ ਆਪਾਂ ਆਏ ਵੀ ਨਹੀਂ ਹੁਣ ਕਿਸੇ ਨੂੰ ਕਹਿੰਦੇ ਆ ਨਾ, ਪਰ ਲੋਕਾਂ ਦੀ ਜਿਹੜੀ ਗੱਲ ਆ, ਧੀ ਆਏ ਤੇ ਲੋਕ ਥੋੜਾ ਜਿਹਾ ਕਈ ਕਈ ਲੱਗ ਜਾਂਦੇ ਕਰਨ, ਸਾਰੇ ਨਹੀਂ।
ਆਪਾਂ ਨੂੰ ਖੁਸ਼ੀ ਆ।
ਹਾਂਜੀ ਹਾਂ। ਪਾਪਾ ਜੀ ਕਹਿੰਦੇ ਕੋਈ ਚੱਕਰ ਨਹੀਂ, ਕਹਿੰਦਾ ਲੈ, ਕਹਿੰਦਾ ਤੁਹਾਡੀਆਂ ਵੀ ਤਾਂ ਤਿੰਨ ਚਾਰ ਆ, ਕਹਿੰਦਾ ਤਾਂ ਕੇ।
ਹਾਂ, ਸਹੀ ਗੱਲ ਆ ਫਿਰ।
ਕਿਉਂਕਿ ਸਾਨੂੰ ਦੱਸਦੇ ਵੀ ਅਸੀਂ ਸਾਨੂੰ ਖੁਸ਼ੀ ਐਕਣੀ ਹੋਈ ਸੀਗੀ ਵੀ ਚਲੋ ਪਹਿਲਾ ਬੱਚਾ ਹੈ, ਪਰਮਾਤਮਾ ਬਸ ਠੀਕ ਠਾਕ ਹੋ ਗਿਆ, ਬਸ ਕੁਛ ਨਹੀਂ ਹੋਇਆ।
ਉਹ ਮੈਂ ਕਿਹਾ ਵੀ ਮੈਨੂੰ ਹੂੰ ਬਿਲਕੁਲ ਹਾਂ। ਨਹੀਂ ਮੈਂ ਤਾਂ ਮੈਂ ਕਿਹਾ ਮੈਂ ਤਾਂ ਤੁਹਾਨੂੰ ਕੁਝ ਵੀ ਨਹੀਂ ਕਿਹਾ ਪਾਪਾ ਜੀ, ਮੈਂ ਕਿਹਾ ਮੈਂ ਕਿਹਾ ਤੁਹਾਨੂੰ ਤੰਗ ਲੱਗਦਾ।
ਲੈ
ਕਹਿੰਦਾ ਨਹੀਂ ਨਹੀਂ, ਕਹਿੰਦਾ ਮੈਂ ਵੈਸੇ ਗੱਲ ਕਰਦਾ ਵੀ ਸਾ- ਮੇਰੇ ਵੀ ਤਾਂ ਹੁਣ ਤਿੰਨ ਚਾਰ ਤੀਆਂ ਤੁਹਾਡੀਆਂ ਭੈਣਾਂ, ਤਿੰਨ ਤੀਆਂ ਭਾਈ ਹੈ, ਵੀ ਕੁਝ ਨਹੀਂ ਕਹਿੰਦਾ, ਇਹਦਾ ਮਾਲਕ ਦਾ ਹੀ ਅਹ, ਰਜਾ ਏ।
ਮੈਂ ਮੈਂ ਕਿਆ ਕਹਿੰਦੀ, ਲੋਕ ਤਾਂ ਐਂ ਕਹਿੰਦੇ ਤੇ ਰੱਜੀ ਦੀਦੀ ਨੂੰ ਖੁਸ਼ੀ ਨਹੀਂ, ਗੁਲਾਬੀ ਰੰਗ ਦਾ ਸੂਟ ਲੈ ਕੇ ਆਈ ਆ।
ਹਾਂਜੀ।
ਆਈ ਨਹੀਂ ਪਤਾ ਮੈਂ ਮੰਗਾਇਆ ਤਾਂ ਵੀ ਲੈ ਕੇ ਆਈ ਦੀਦੀ, ਵੀ ਸਾਰੇ ਖੁਸ਼ ਨਹੀਂ ਵੀ ਬਸ ਵੀ ਗਰਲਸ ਦਾ ਹੁੰਦਾ ਹੈ ਇਹ ਪਿੰਕ ਕਲਰ।
ਨਹੀਂ ਗੁਲਾਬੀ ਗੁਲਾਬੀ ਰੰਗ ਬ- ਮਤਲਬ
ਪਿੰਕ ਕਲਰ ਕੁੜੀ ਦਾ ਹੁੰਦਾ ਏ।
ਉਹ ਲੈ ਦੱਸ।
ਮੈਂ ਕਿਹਾ ਵੀ ਮੈਂ ਦੀਦੀ ਨੂੰ ਕਿਹਾ, ਮੈਂ ਕਿਹਾ ਦੀਦੀ ਦੇਖੀ ਸਾਰਿਆਂ ਨੇ ਮੁੰਡਿਆਂ ਦੇ ਕੱਪੜੇ ਲੈ ਕੇ ਆਏ, ਵੀ ਤੁਸੀਂ ਪਲੀਜ਼ ਇੱਕ ਵਾਰੀ ਮੇਰੇ ਕਹੇ ਤੇ ਉਹ ਲਿਆਇਓ।
ਆਏ ਤਾਂ ਹੁਣ ਮੈਂ
ਦੀਦੀ ਕਹਿੰਦੇ ਕੋਈ ਨਾ।
ਆਏ ਤਾਂ ਜੀ ਹੁਣ ਮੈਂ ਵੀ ਅੱਜ ਪਿੰਕ ਕਲਰ ਦਾ ਪਰਨਾ ਬੰਨਿਆ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਵੇ ਮੈਂ ਹੁਣ ਕਿਤੇ ਕੁੜੀ ਹੋ ਗਈ ਦਾ ਸਾਥ ਹੋ ਗਈ, ਉਹ ਐਦਾਂ ਨਹੀਂ ਹੁੰਦਾ, ਕਲਰਾਂ ਕੂਲਰਾਂ ਦਾ ਕੁਝ ਨਹੀਂ ਹੁੰਦਾ ਹੈ ਕਿ ਨਹੀਂ ਮਾਸੀ ਜੀ?
ਮਨ ਚ ਚਾਹੀਦਾ।
ਮਾ ਹਾਂ ਦਿਲ ਆਪਣਾ। ਕਿਸੇ ਨੂੰ ਹੁਣ ਮੰਨ ਲਓ ਬਲੈਕ ਕਲਰ ਪਸੰਦ ਆ, ਕਿਸੇ ਨੂੰ ਵਾਈਟ ਕਲਰ ਪਸੰਦ ਆ, ਦੁਨੀਆ ਦੀ ਆਪਣੀ ਆਪਣੀ ਪਸੰਦ ਆ, ਕਲਰਾਂ ਨਾਲ ਕੁਝ ਨਹੀਂ ਹੁੰਦਾ ਜੀ। ਤੇ ਹੁਣ ਮੈਂ ਹੁਣ ਮੈਨੂੰ ਜੇ ਗ- ਆਹ
ਮੇਨ ਗੱਲ ਸਾਨੂੰ ਇਹ ਜੀ, ਸਾਨੂੰ ਬਹੁਤ ਖੁਸ਼ੀ ਹੈ ਬਈ ਠੀਕ ਠਾਕ ਹੋ ਗਈ, ਵੀ ਆਪਰੇਸ਼ਨ ਤੇ ਬਚ ਗਏ, ਬਸ
ਹਾਂ।
ਹਾਂ, ਸਭ ਤੇ ਬੜੀ ਤੰਦਰੁਸਤੀ।
ਆਹ ਗੱਲ ਆਹ ਗੱਲ ਹੈ। ਹਾਂਜੀ।
ਹੁਣ ਹੁਣ ਭਾਈ ਦੇਖ ਲੈ, ਅਹ, ਮ- ਮਾਸੀ ਜੀ ਦੀ ਕਿਰਪਾ ਨਾਲ ਮੈਂ ਤਾਂ ਭਾਈ ਫੇਰ ਕਹੂੰਗਾ।
ਇੱਕ ਮਾਸੀ ਦੇ ਇੱਕ ਦਮ ਵਾਲੇ ਬਾਬਿਆਂ ਦੀ ਕਿਰਪਾ।
ਹਾਂ ਮਾਸੀ ਮਾਸੀ ਜੀ ਨੇ ਹਿੰਮਤ ਬਹੁਤ।
ਹਾਂ, ਮਾਸੀ ਨੇ ਹਿੰਮਤ ਦਿੱਤੀ, ਬਾਬਿਆਂ ਨੇ।
ਹਾਂਜੀ ਹਾਂ, ਰੱਖ ਆ ਇੱਕ ਮਿੰਟ ਜੀ।
ਬਸ।
ਪਾਰਟੀ ਇੱਥੇ ਹੀ ਮੰਗੀ ਜਾਏ ਵੀਡੀਓ ਕਾਲ ਪਰੇ।
ਕਦ ਆਉਂਗੇ ਤੁਸੀਂ? ਠੀਕ ਆ, ਠੀਕ
ਪੇਪਰਾਂ 'ਚ
ਉਹ ਤਾਂ
ਆ।
ਫਸਿਆ ਵਾ ਉਹ।
ਉਹ ਤਾਂ ਠੀਕ ਆਹੋ, ਚੱਲ ਭਾਈ ਤੁਹਾਡੀ ਡਿਊਟੀ ਚਲੋ ਸਖਤ ਆ ਤੁਹਾਡੀ ਹਨਾ, ਸਾਡੇ ਮੰਗਣਾ।
ਸ਼ਨੀ ਐਤਵਾਰ ਨੂੰ ਕਹਿ ਦੋ।
ਨਾ ਸ਼ਨੀ ਐਤਵਾਰ ਨੂੰ ਕਿਤੇ ਨਾ ਤਾਂ ਕੱਲ ਅੱਜ ਆ ਜਾਣਾ ਸ਼ਾਮ ਨੂੰ।
ਬਸ ਫਿਰ ਠੀਕ ਆ। ਹਾਂ,
ਹਾਂ
ਹਾਂ, ਹੋਰ
ਤੇ ਗੱਲ ਵਿੱਚ ਰਹਿ ਗਈ ਜੀ।
ਕਿਆ?
ਹੈ
ਅਹ ਭਾਈ ਮਾਸੀ ਜੀ ਨੇ ਹੱਲਾਸ਼ੇਰੀ ਦਿੱਤੀ ਬਹੁਤ ਜ਼ਿਆਦਾ, ਆਪਰੇਸ਼ਨ ਤੋਂ ਜੈਸਮੀਨ ਬਚਾਈ ਹੈ ਮਾਸੀ ਜੀ।
ਹੂੰ
ਹਾਂ ਤੇ ਮੈਂ ਗਿਆ ਹੋਇਆ ਤਾਂ
ਮੈਂ ਕਾਹਤੇ ਕਹਿੰਦੀ ਸੀ ਵੀ ਮਾਸੀ ਨਹੀਂ ਹੈਗੀ।
ਮੈਂ ਗਿਆ ਹੋਇਆ ਤਾਂ ਕੱਪੜੇ ਲੈਣ ਬੱਚੇ ਦੇ, ਨਹੀਂ ਆਸ਼ੀਰਵਾਦ ਮੈਂ ਵੀ ਦੇ ਦਿੰਦਾ ਥੋੜਾ ਜਿਹਾ।
ਮੈਂ ਕੱਲ ਵੀ
ਠੀਕ ਹੈ।
ਸਵੇਰ ਦੀ ਕਹਿੰਦੀ ਸੀ ਮੈਂ ਨਾ ਤਿੰਨ ਵਜੇ ਦਾ ਉੱਠ ਹੁੰਦਾ, ਮੈਂ ਮਾਸੀ ਵੀ ਨਹੀਂ ਹੈਗੀ। ਕਹਿੰਦੇ ਫੇਰ ਕੀ ਹੋ ਗਿਆ ਜੇ ਮਾਸੀ ਨਹੀਂ ਹੈਗੀ, ਆ ਜਾਊਗੀ ਆ ਜਾਊਗੀ।
ਮਾਸੀ ਮਾਸੀ ਜੀ ਇਹ ਰੋਂਦੀ ਵੀ ਪਤਾ ਕਿੱਦਾਂ ਦੀ,
ਆ ਦੇਖ ਲਾ ਮਾਸੀ, ਵੀਡੀਓ ਬਣਾਈ ਮੇਰੀ ਰਵਿੰਦਰ ਨੇ ਮੇਰੀ।
ਹਾਏ ਮਾਸੀ, ਮੈਂ ਕਿਹਾ ਪਿਆ ਆਏਗਾ ਦੱਸ ਸਦੈਣ।
ਇਹ ਉਹ ਵੀ ਹੱਸਦੀ ਹੈ ਦੇਖੀ,
ਮੈਂ ਕਿਹਾ ਤੂੰ ਮਾਸੀ, ਮੈਂ ਕਿਹਾ ਦੱਸ ਮਾਸੀ ਜੀ ਨੇ ਆ ਜਾਣਾ, ਤੂੰ ਇਹ ਇਹ ਕਿਆ ਗੱਲ ਬਣੀ?
ਦੇਖੀ ਉਹ ਅੱਖਾਂ ਖੋਲਦੀ ਹੈ ਇਹਨਾਂ ਦੀ ਆਵਾਜ਼ ਸੁਣ ਸੁਣ ਕੇ।
ਮੈਂ ਕਿਹਾ
ਗੰਦੀ ਕੁੜੀ।
ਤੇ
ਪਾਪਾ ਜੀ ਆਪਾਂ ਨੂੰ ਸਹਾਰਾ ਹੀ ਹੁੰਦਾ ਇੱਕ ਬੰਦੇ ਦਾ, ਵੀ ਜੇ ਉਹ ਹੈਗਾ ਤਾਂ ਆਪਾਂ ਨੂੰ ਡਰਨ ਦੀ ਲੋੜ ਨਹੀਂ ਹੁੰਦਾ ਹੀ ਹੈ
ਠੀਕ ਆ, ਫੇਰ ਕਰਦੀ ਆ।
ਹਾਂ
ਨਾ ਬਾਬਾ ਜੀ। ਮੈਂ ਇੱਕ ਬਾਬਾ ਜੀ, ਮੈਂ ਕਿਹਾ ਹਾਂ, ਮੈਨੂੰ ਮੈਂ ਇਹਨਾਂ ਨੂੰ ਕਿਹਾ ਮੈਨੂੰ ਬਾਬੇ ਨਹੀਂ ਦਿਖਦੇ, ਮੈਨੂੰ ਬਾਬਾ ਜੀ ਨਹੀਂ ਦਿਖਦੇ, ਕੋਈ ਨਾ ਵੀ। ਮੈਂ ਕਿਹਾ ਹੇ ਮਾਸੀ
ਲੈ ਬੰਦ ਮਾ।
ਨਹੀਂ ਭਾਈ, ਬਾਬਾ ਬਾਬਿਆਂ ਦੀ ਕਿਰਪਾ ਹੋਈ ਆ ਤੇ ਤਾਂ।
ਬਸ ਨਾ, ਮੈਂ ਵੀ ਇਹਨੂੰ ਐਂ ਕਿਹਾ ਵੀ ਤੂੰ ਬਾਬਿਆਂ ਤੇ ਆ, ਸਾਰਾ
ਕਾਹਦੇ ਚ
ਹਾਂਜੀ ਹਾਂ।
ਕੁਝ ਠੀਕ ਹੋ ਜਾਣਾ।
ਕੱਪੜੇ ਬਦਲਨੇ?
ਕਹਿੰਦੇ ਮੜੇ ਜਿਹੇ ਉਹਦੇ ਕੱਪੜੇ ਬਦਲ ਲੈਣ।
ਅੱਛਾ ਅੱਛਾ ਅੱਛਾ, ਬੱਚੇ ਦੇ ਕੱਪੜੇ ਬਦਲਦੇ ਆ, ਠੀਕ ਆ ਠੀਕ ਆ।
ਦੇਖੀ ਮੂੰਹ ਕਿਵੇਂ ਕਰਦੀ ਉਹ ਐ।
ਹਾਂ ਤੇ ਮਾਲਕ ਨੇ ਕਰੀ ਕਿਰਪਾ ਜੀ। ਦੇਖੀ ਉਹ ਦੀਦੀ ਥੱਲੇ ਆ ਗਿਆ ਜ਼ਿਆਦਾ ਕੱਪੜਾ।
ਇੱਕ ਨਾ ਇਹਦਾ ਡਾਕਟਰ ਵੀ ਪਿਆ ਕਰ ਜੀ ਉਰੇ ਸਾਈਡ ਤੇ, ਉਹ ਵੀ ਚੱਕ ਲਿਆ ਵੀ।
ਹੂੰ, ਉਹ ਤਾਂ ਬਾਤ ਮਾਸੀ।
ਤੁਸੀਂ ਵੀ ਮੇਰਾ ਖੜ ਬਾਬਾ ਜੀ ਦਾ ਧੰਨਵਾਦ ਕਰਤਾ।
ਵਾਲ ਤਾਂ ਦੇਖ ਕਿੰਨੇ ਸੋਹਣੇ ਆ,
ਬਿਲਕੁਲ ਬਿਲਕੁਲ ਬਾਬਿਆਂ।
ਹੂੰ।
ਵਾਲ ਦੇਖ।
ਹਾਂਜੀ ਵਾਹ
ਹੂੰ।
ਪਾਪਾ ਜੀ ਫਲ ਦੇਖੋ,
ਜੀ ਵਾਹ, ਵਾਲ ਦੇਖੋ ਕਿੰਨੇ ਆ ਲੱਡੂ ਦੇ
ਹਾਂ।
ਇਹ ਨਾਰੀਅਲ ਪਾਣੀ ਦਾ ਕਮਾਲ ਜਿਹੜਾ ਮੈਂ ਹਲੇ ਪੀਤਾ।
ਸਾਡੇ ਦੇ। ਓਏ ਨਾਰੀਅਲ ਪਾਣੀ, ਹਾਂ ਬਿਲਕੁਲ ਸਹੀ ਗੱਲ ਆ।
ਅੱਖਾਂ ਵੀ ਮੈਨੂੰ ਆਉਂਦੀ ਆ।
ਹੂੰ ਨਾਰੀਅਲ ਪਾਣੀ ਭਾਈ ਸਹੀ ਗੱਲ ਆ, ਜਿਹੜਾ ਨਾਰੀਅਲ ਪਾਣੀ ਪੀਤਾ ਨਾ ਉਹਦੇ ਕਰਕੇ ਹੈ।
ਵਾਹਿਗੁਰੂ ਦਾ ਵਾਹਿਗੁਰੂ।
ਉਹ ਤਾਂ ਰੰਗ ਵੀ ਬਹੁਤ ਸਾਫ਼ ਹੁੰਦਾ ਬੱਚੇ ਦਾ ਤੇ ਵਾਲ ਵੀ ਜ਼ਿਆਦਾ ਹੁੰਦੇ ਆ।
ਹਾਂ
ਯਾਰ ਗੁੜ ਵੀ ਲਿਆ ਕੇ ਦਿਓ ਮੈਨੂੰ, ਫਿਰ ਪੀ ਲੂੰਗੀ।
ਪੀ ਲਈ ਨਾਰੀਅਲ ਪਾਣੀ ਜਿੰਨਾ ਮਰਜੀ।
ਨਹੀਂ, ਪਪੀਤਾ ਮੰਗਾ ਲਾ,
ਇਹਨੂੰ ਅੱਜ ਜੂਸ ਲਿਆ ਦੇ।
ਹਾਂਜੀ
ਪਪੀਤਾ ਲਿਆ ਕੇ ਦੇ।
ਆ ਹੁਣ ਤਾਂ ਹੁਣ ਤਾਂ ਪਪੀਤਾ ਪੀ ਸਕਦੇ, ਹੁਣ ਤਾਂ ਕੋਈ ਚੱਕਰ।
ਪਪੀਤਾ ਵੀ ਜੂਸ ਜਾਂ ਪੀਣਾ ਹਾਂ ਸਕਦੇ ਆ।
ਖਾ ਵੀ ਸਕਦੀ।
ਪਹਿਲਾਂ ਤਾਂ ਅਹ, ਚੱਲ ਜੂਸ ਚਾਹੇ ਉਹ ਸ਼ੇਕ ਹੂੰ, ਖਾਣ ਨੂੰ ਲਿਆਉਂਗਾ ਕੋਈ।
ਨਹੀਂ ਤੁਸੀਂ ਖਾਣ ਨੂੰ ਲਿਆਇਓ ਮੈਨੂੰ, ਨੂਣ ਲਾ ਕੇ ਛਿੜਕ ਕੇ ਨਾ ਉਹ ਕਰੂੰਗੀ।
ਇੰਨਾ ਖਾਊਗੀ ਮੈਂ।
ਹਾਂ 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 ਕੋਈ ਨੀ।
ਤੇ ਇੱਕ ਉਹ ਕਹਿ ਕਹਿੰਦੇ ਹੁੰਦੇ ਆ, ਮੈਨੂੰ ਨਾਰੀਅਲ ਪਾਣੀ ਵੀ ਲਿਆ ਦਿਓ, ਇੱਕ ਮਸੰਮੀ ਵਾਲਾ ਕੈੜਾ ਜਿਹਾ ਨੂਣ ਕਰਕੇ।
ਹੂੰ ਕੋਈ ਨੀ ਕੋਈ ਨੀ, ਉਹ ਵੀ ਲਿਆ।
ਹੂੰ, ਉਹ ਥੋੜਾ ਮਸੰਮੀ ਵਾਲਾ ਵੀ, ਹਾਂ, ਇੱਕ ਦੋ ਵਾਰੀ ਉਹ ਵੀ ਪੀ, ਮੜੀ ਤਾਕਤ ਜੀ ਆ ਜਾਊਗੀ ਅੰਦਰ।
ਹੂੰ, ਮੈਂ ਹੀ ਤਾਂ ਕਹਿੰਦੀ
ਹੂੰ
ਹਾਂ,
ਤੂੰ ਹੀ ਦੁਖਦੀ ਤੇ ਹੁਣ ਠੀਕ ਹੈ। ਉਹ ਰਾਤ ਮੂੰਗ ਜੀ ਮਲਾਈ ਦੁੱਧ ਪੀਤਾ ਖਾਸਾ ਕੁਛ ਵੀਕਨੈਸ ਕਰਕੇ ਸੀ ਨਾ।
ਹੂੰ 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 ਹੂੰ। ਚੱਲ ਕੋਈ ਨੀ।
ਦੇਖਿਓ ਕੱਪੜੇ ਖੋਲਣੇ ਕਰਕੇ ਜਾ ਗਈ।
ਦੇਖ ਲਓ
ਹੈਂ ਹਾਂ
ਰਾਤ ਪੂਰਾ ਪਹਿਰਾ ਲਵਾਇਆ ਨਾ ਪੂਰਾ।
ਲੈ
ਹੋਰ ਜਮਾ ਸੋਏ ਮੜੀ ਅੱਖ ਲੱਗੇਗਾ ਜਦੋਂ ਟੈ।
ਫਿਰ ਫਿਰ ਪਤਾ ਤਾਂ ਲੱਗੇ ਵੀ ਬੂਆ ਕਹਾਣਾ ਕਿਤੇ ਸੌਖਾ ਪਿਆ ਹੈਂ।
ਹਾਂ, ਹੋਰ
ਨਾਨੀ ਵੀ ਤੰਗ, ਬੁਆ ਵੀ ਤੰਗ।
ਜੋੜੀ ਅਸੀਂ ਤਾਂ ਹੀ ਤਾਂ ਛੱਡੀ ਹੋਈ ਆ ਪਹਿਲਾਂ ਹੋਈ, ਟ੍ਰੇਨਿੰਗ ਪੂਰੀ ਆਏ ਜੋੜੀ ਨੂੰ ਦੋਨੋਂ, ਮਾਸੀ ਜੀ ਨੂੰ ਔਰ ਬੂਆ ਨੂੰ ਭਾਈ।
ਹੋਰ
ਤਾਂ ਹੀ ਅਸੀਂ ਡਿਊਟੀ ਅਸੀਂ ਤਗੜੇ ਕਾਰੀਗਰਾਂ ਦੀ ਲਾਈ ਹੋਈ ਆ ਕਿ ਨਹੀਂ ਜੀ?
ਹੂੰ, ਹਾ ਹਾ ਨਿਕਲਿਆ ਨਾਲੇ ਨਾਮ।
ਇਹ ਤਾਂ ਦੁੱਧ ਪੀ ਕੇ ਤੇ ਨਹੀਂ ਕਹਿੰਦੀ
ਹੈ
ਹਾ ਹਾ
ਦੁੱਧ ਪੀ।
ਹਾਂ ਹਾਂ
ਹਾਹੇ ਤੇ ਗੁਰਬਾਣੀ ਵਾਲਾ ਦੇਖ ਕੇ ਲਿਖਾਂਗੇ, ਕੱਢਾਂਗੇ ਵੀ ਹਾਹਾ ਨਿਕਲਿਆ। ਵੈਸੇ ਹਜੂਰ ਸਾਹਿਬ ਦਾ ਹੁਕਮਨਾਮਾ ਤੇ ਅੰਮ੍ਰਿਤਸਰ ਦਾ ਵੀ
ਅੱਛਾ, ਦੋਨਾਂ ਦਾ ਹੀ
ਆਪਣੇ
ਹਾਹੇ ਤੇ ਹੀ
ਦੱਸ
ਵਿਊਜ਼ ਨੂੰ ਕਹੋ ਵੀ ਹਾਂ ਹੈ ਤੇ ਨਾ ਦੱਸੋ।
ਨਿਕਲਿਆ ਕਿ ਹਾਂ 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 ਹਾਂ।
ਹਾਂ,
ਵਿਊਅਰਸ ਨੂੰ ਇੱਧਰ ਭਾਈ ਮਨਕੀਰਤ ਦਾ ਨਾਮ ਕਿਹਨੇ ਰੱਖਿਆ ਤਾ?
ਮੈਂ
ਨਿੱਕਾ ਦੀਦੀ ਦੀ ਰਿਸਪੌਂਸਿਬਿਲਟੀ
ਨੂਰ ਦਾ ਕਿਹਨੇ ਰੱਖਿਆ ਤਾ?
ਮੀਦੀ ਦੇ ਹੁਣ ਨਿਕਲਦੀ ਦੀ ਵਾਰੀ।
ਐਤਕੀ ਨਿੱਕਾ ਦੀਦੀ ਕਹਿੰਦੀ ਭਾਈ ਮੇਰੀ ਵਾਰੀ ਆ।
ਉਹਨਾਂ ਨੂੰ ਕਹਿਤਾ ਦੀਦੀ ਨੂੰ ਵੀ
ਹਾਂ
ਹਾਂ,
ਕੌਣ ਕਹਿੰਦੀ ਸੀ?
ਦੀਦੀ ਜਿਵੇਂ ਹੁਣ ਕੁਦਰਤ ਆਂਦਾ ਹੈ ਹਨਾ, ਹੁਕਮ ਆਉਂਦਾ ਹੈ, ਮਤਲਬ ਗੁਰਬਾਣੀ ਦੇ ਰਿਲੇਟਿਵ ਰੱਖਿਓ ਨਾਮ।
ਮੈਨੂੰ ਫੋਨ ਸਾਜਰੀ ਆ ਲਿਆ ਦੀਦੀ ਦਾ, ਉਹ ਕਹਿੰਦੀ ਜੈਸਮੀਨ ਨੂੰ ਪੁੱਛ ਕੇ ਦੱਸ ਵੀ ਕਿਹੜਾ ਅੱਜ ਅੱਖਰ ਨਿਕਲਿਆ।
ਹਾਂ ਹਾਂ ਹਾਂ,
ਹਾਂ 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 ਹਾਂ, ਦੀਦੀ ਨੂੰ ਕਹਿੰਦੇ ਹਾਂ ਹੈ ਤੇ ਰੱਖੇ।
ਹਾਂ ਹਾਂ ਨਿਕਲਿਆ।
ਉਹ ਮਾੜੇ ਜਿਹਾ ਦੀਦੀ ਨੂੰ ਆਏ ਕਿ ਉਹ ਵੀ ਅੱਜ ਜੇ ਛੁੱਟੀ ਹੋ ਜਾਣੀ ਫਿਰ ਤੁਸੀਂ ਛੇਤੀ ਸੋਚ ਲਓ ਮਾੜਾ ਜਿਹਾ ਵੀ ਦੋ ਤਿੰਨ ਨਾਮ ਡਿਸਾਈਡ ਤਾਂ ਕਰਿਆ।
ਵੀ ਤਾਂ ਇੱਕ ਗੱਲ ਬੋਲੀ ਵੈਸੇ, ਜਦ ਪਹਿਲਾਂ ਨੂਰ ਦਾ ਨਾਮ ਨਿਕਲਿਆ ਵਾ, ਗੱਗਾ ਨਿਕਲਿਆ ਵਾ ਮੀਤੀ ਦਾ ਨਾਮ ਦਾ, ਗੱਗੇ ਤੇ ਗੁਰਮੀਤ, ਤੇ ਮੇਰੀ ਵਾਰੀ ਨੂੰ ਮਨਕੀਰਤ ਦਾ ਮਨਵੀਰ ਦਾ ਨਿਕਲ ਗਿਆ ਮੰਮਾ।
ਹਾਂ ਹੂੰ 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 ਹਾਂ
ਹੁਣ ਨਿਕਲ ਤਾਂ ਹਰਦੀਪ ਆ, ਉਹਦਾ ਹਾਹਾ ਨਿਕਲ ਗਿਆ।
ਦੇਖ ਲਓ ਮਹਾਰਾਜ ਦੇ ਰੰਗ ਆ ਗਏ।
ਹਾਂ, ਤੇ ਨਾਮ ਤਾਂ ਇੱਕ ਮੈਨੂੰ ਕੱਲ ਨਾ ਆਪਣੇ ਵਿਊਅਰਸ ਨੇ ਬਾਈ, ਹਾਂ ਬਹੁਤ ਸੋਹਣੇ ਸੋਹਣੇ ਨਾਮ ਹੈ, ਰਹਿਮਤ ਹੈ, ਗੁਰਬਾਣੀ ਕੌਰ, ਇੰਨੇ ਸੋਹਣੇ ਸੋਹਣੇ ਨਾਮ
ਮੈਨੂੰ ਬਹੁਤ ਮੈਸੇਜ ਆਇਆ ਆਪਣਾ, ਬਹੁਤ ਸੋਹਣੇ ਸੋਹਣੇ ਨਾਮ ਭੇਜੇ ਆ।
ਹਾਂ,
ਬਹੁਤ।
ਪਰ ਆਪਾਂ ਹੁਣ ਗੁਰਬਾਣੀ ਅਨੁਸਾਰ ਰੱਖਦੇ ਆ ਤਾਂ ਕਰਕੇ ਥੋੜਾ ਜਿਹਾ
ਹਾਂ, ਬਹੁਤ ਸੋਹਣੇ ਸੋਹਣੇ ਨਾਮ। ਤੇ ਭਾਈ ਤੁਹਾਨੂੰ ਬੇਨਤੀ ਹੈ ਜੀ ਵੀ ਸਾਡੀ ਰੱਖਣਾ ਤਾਂ ਚਲੋ ਸਾਡੀ ਪਸੰਦ ਤਾਂ ਸਾਡੀ ਭੈਣ ਨੇ ਕਰਨਾ, ਗਬਲੀ ਨੇ।
ਆਪਾਂ ਸੁਜੈਸਟ ਕਰ ਸਕਦੇ।
ਪਰ ਹਾਹੇ ਤੇ ਦੱਸੋ
ਹਾਂ, ਤੁਸੀਂ ਤੁਸੀਂ ਹਾਹੇ ਤੋਂ ਨਾਮ ਆਪਣੇ ਭਾਈ ਦੱਸ ਸਕਦੇ ਆ ਕਿ ਨਹੀਂ ਦੀਦੀ?
ਬਈ ਅਸੀਂ ਉਹਨਾਂ ਚੋਂ ਇੱਕ ਸਿਲੈਕਟ ਕਰੂੰਗੇ ਫਿਰ।
ਹਾਂ, ਹਾਹੇ ਤੋਂ ਨਾ,
ਹਾਹੇ ਤੇ ਦੱਸੋ ਇਹ ਸਾਨੂੰ।
ਮੈਂ ਕਹਿੰਦੀ ਹਾਂ ਹੁਣੇ ਅਪਲੋਡ ਕਰ ਦਿਓ ਵੀਡੀਓ, ਸ਼ਾਮ ਤੱਕ ਫਿਰ ਕਮੈਂਟ ਆ ਜਾਣਗੇ,
ਹਾਂ
ਹਾਂ ਹਾਂ ਹਾਂ,
ਹਨਾ ਦੀਦੀ?
ਬਿਲਕੁਲ, ਹਾਹੇ ਤੋਂ ਨਾਮ ਆਪਾਂ ਸਿਲੈਕਟ ਕਰੂੰਗੇ।
ਹੂੰ,
ਤੇ ਹਾਹੇ ਤੋਂ ਤੁਸੀਂ ਵੀ ਭਾਈ ਜਿਹੜਾ ਤੁਹਾਡੇ ਮਾਈਂਡ ਵਿੱਚ ਹੈਗਾ ਵਧੀਆ ਨਾਮ,
ਗੁਰਬਾਣੀ ਦੇ ਨਾਲ ਮਿਲਦਾ ਜੁਲਦਾ ਰੱਖੋ।
ਹਾਂ ਗੁਰਬਾਣੀ ਦੇ ਨਾਲ ਮਿਲਦਾ ਜੁਲਦਾ ਦੱਸਿਓ ਜਿਹੜਾ ਵੀ ਹੋਇਆ। ਤੇ ਜੇ ਕਿਸੇ ਨੂੰ ਭਾਈ ਵਧੀਆ ਨਾਮ ਕੋਈ ਪਤਾ ਹੋਵੇ, ਸਾਰੇ ਜਣੇ ਆਪਣੀ ਸਲਾਹ ਦਿਓ ਤੇ ਅਸੀਂ ਫਿਰ ਉਹਦੇ ਅਕੋਰਡਿੰਗ ਜਿਹੜਾ ਸਾਨੂੰ ਨਾਮ ਵਿੱਚ ਚੰਗਾ ਲੱਗਿਆ ਅਸੀਂ ਉਹ ਨਾਮ ਰੱਖਾਂਗੇ।
ਹੂੰ,
ਹਾਂ, ਤੇ ਬਾਕੀ ਮਾਲਕ ਦੀ ਕਿਰਪਾ ਨਾਲ ਸਾਡਾ ਲੱਡੂ ਹੋ ਰਿਹਾ ਜੀ ਤਿਆਰ, ਸੋਹਣੇ ਸੋਹਣੇ ਕੱਪੜੇ ਪਾ ਕੇ।
ਇਹਨੇ ਹੁਣ ਘੁੰਮਣ ਜਾਣਾ ਬਾਹਰ, ਇਹ ਦੁੱਧ ਪਾ ਕੇ ਆਊਗੀ ਬਾਪ ਨਾਲ। ਇਹਨੇ ਕਹੇ ਨਾ ਕਰਨਾ ਮੈਂ ਵੀ ਜਾਣਾ ਦੁੱਧ ਪਾਉਣ ਦੀ, ਮੈਂ ਨੂਰ ਕਹਿੰਦੀ ਹੁੰਦੀ ਆ ਮੈਂ ਵੀ ਜਾਣਾ ਚਾਚੂ ਨਾਲ।
ਨੂਰ ਤਾਂ ਹੁਣ ਉਹ ਤਾਂ ਹੁਣ ਮਸੀਂ ਤਾਰੀ ਅਸੀਂ
ਉਹਦਾ ਮਰਜ਼ੀ ਕਰ ਘੁੰਮਣ
ਹਾਂ
ਹੋ ਗਈ ਕਰਨਾ
ਵਿਹੜੇ, ਜਦ ਤੇਰੀ ਵੀਡੀਓ ਕਾਲ ਆਈ
ਔਰ ਰੱਖ ਦੇ।
ਹਾਂ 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 ਹਾਂ,
ਜੋ ਵਿਹੜੇ 'ਚ ਖੇਲਦੀ ਸੀ ਬੈਠੀ ਅਗਮ ਨਾਲ, ਬਾਅਦ ਦੇਖ ਲਾ ਤੂੰ ਪਾਪਾ ਜੀ ਜਦ
ਮੈਂ ਬੈਠਣ ਲੱਗਿਆ।
ਹਾਂ ਵੀ ਭੇਜ ਦੇ ਘਰ ਨੂੰ, ਅਰੇ ਲੇਟ ਆਉਂਦੇ।
ਜਦ ਪਾਪਾ ਜੀ ਬੈਠੇ ਨਾ ਗੱਡੀ 'ਚ, ਉਹਦਾ ਜੂੰ ਭੱਜੀ ਛੱਡ ਕੇ ਮੰਮੀ ਮੰਮੀ ਵਿਚਾਰੀ ਆਈ ਭੱਜੀ ਭੱਜੀ, ਮੰਮੀ ਫੜ ਕੇ ਲੈ ਗਈ।
ਠੀਕ ਹੈ।
ਉਹ ਤੇ ਬਾਅਦ ਤਾਂ ਮੈਂ ਕਹਿੰਦਾ ਬਹੁਤ ਦੇਰ ਬਾਅਦ ਚੁੱਪ ਹੋਈ ਹੋਣੀ, ਸਾਹ ਚੜਾ ਲਿਆ ਮੈਂ ਤਾਂ।
ਚਲ
ਉਹ ਲੈ ਤਾਂ ਆਵੇ ਫਿਰ ਉਹਦੇ ਥੋ ਟਿਕਦੀ।
ਟਿਕਦੀ ਨੀ ਨਾ, ਹੋਣਾ ਵੀ ਆ ਦੀਦੀ
ਹਾਂ, ਕੁਛ
ਉਹ ਚੀਕਾਂ ਮਾਰਦੀ ਬਹੁਤ
ਮੰਮੀ ਕੋਈ ਤਾਂ ਚਾਹੀਦਾ ਹੀ ਆ।
ਕੁਛ ਚੀਕਾਂ ਵੀ
ਫਿਰ, ਚੀਕਾਂ ਕੱਲ ਬਹੁਤ ਗਾਹ ਪਾਇਆ, ਡਾਕਟਰ ਨੇ ਕਹਿਣ ਲੱਗ ਗਏ ਤੁਹਾਡੇ ਬੱਚੇ ਬਹੁਤ ਰੌਲਾ ਪਾਉਂਦੇ।
ਕੁਛ ਦੀਦੀ ਉਰੇ ਪੌੜੀਆਂ ਪੂੜੀਆਂ ਤੇ ਡਰ ਲੱਗਦਾ, ਨਿਆਣਾ ਜੇ ਬਾਹਰ ਕਹੂੰ ਘੜੀ 'ਚ ਬੰਦੇ ਦਾ ਧਿਆਨ ਇੱਧਰ ਉੱਧਰ ਹੋਵੇ।
ਹਾਂ, ਉਹ ਨਿਕਲ
ਚੱਲ ਮਾਤਾ ਆ ਜੂਗੀ ਮਾਲਾ ਆ ਜੂਗੀ, ਮਾਲਾ ਆ ਜੂਗੀ, ਕੋਈ ਗੱਲ ਨਹੀਂ।
ਹਾਂ ਮਾਲਾ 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 ਨੂੰ ਤਾਂ ਭਲਾ ਰੋਜ਼ੇ ਗੇੜਾ ਮਾਰ ਦਿੰਦੀ, ਜਦ ਮਰਜੀ ਪੁੱਛ ਲੈ ਕਿੱਥੇ ਜਾਣਾ ਮਾਲਾ ਨੂੰ। ਲਓ ਜੀ, ਮਾਸੀ ਜੀ ਨੇ ਕਰਤਾ ਸਾਡਾ ਲੱਡੂ ਰੈਡੀ। ਇਹ ਕੰਮ ਮਾਸੀ ਜੀ ਬੜਾ ਔਖਾ ਹੈ ਮਾਸੀ ਜੀ,
ਦੇ ਲੱਡੂ ਦੇਖਣਾ ਜਾਗਦਾ ਏ।
ਹੂੰ।
ਇਹ ਕੰਮ ਬਹੁਤ ਗੌਰ ਵਾਲਾ ਹੈ ਨਾ ਜੀ।
ਮੈਂ ਤਾਂ ਬਹੁਤ
ਹਾਂ, ਬਾਂਹ ਬੂਹ ਨਾ ਨਿਕਲ ਜਾਵੇ।
ਹੈ ਜੀ।
ਬਾਹਾਂ ਤੇ ਬਹੁਤ ਔਖਾ ਲੱਗਦਾ ਨਿਆਣੇ ਨੂੰ।
ਹਾਂ, ਬਾਂਹ ਬੂਹ ਨਿਆਣੇ ਦੇ ਛੋਟੀਆਂ ਛੋਟੀਆਂ
ਰਾਤ ਮੈਂ ਵੀ ਪਾਈ ਇੱਕ ਨੀ, ਮਾਸੀ ਕਹਿੰਦੀ ਬਟਨ ਨੀ, ਮੈਂ ਕਿਹਾ ਕੋਈ ਨਾ ਮੈਂ ਪਾਉਂਦੀ ਮਾਸੀ ਤੋਂ।
ਬਾਈ ਬੜਾ ਔਖਾ।
ਇਹਨੇ ਦੁੱਧ ਕੱਢਤਾ ਤਾਂ ਨਾ ਉਲਟੀ ਜਿਹੀ ਕਰਤੀ ਤੀ।
ਮੇਥੇ ਤਾਂ ਕੱਲ ਜਦ ਮਾਸੀ ਜੀ ਨੇ ਫੜਾਈ ਮਨ ਤਾਂ ਜਦੇ ਆਏ ਲੱਗੇ, ਮੈਂ ਵੀ ਫੜੇ ਲਊ ਬਾਈ, ਮੇਰੇ ਵਾਸਤੇ ਔਖਾ ਕੰਮ ਆ, ਜਮੀ ਛੋਟਾ ਜਿਹਾ ਨਿਆਣਾ।
ਮੈਂ ਇਹਨੂੰ ਵਾਈਪਸ ਕੱਢ ਕੇ ਦੇ ਹੋਰ
ਥੋੜੀ ਜਿਹੀ ਬੜੀ ਹੋਊਗੀ, ਮੈਚਿਓਰ ਹੋਊਗੀ, ਫਿਰ
ਅੱਛਾ ਮੈਨੂੰ
ਇਹਦਾ ਮੂੰਹ ਵਾਲਾ।
ਹੱਥ ਪੈ ਜਾਣੀ ਹੈ।
ਹਾਂ, ਹਜੇ ਐਂ ਡਰ ਲੱਗੀ ਜਾਂਦਾ ਵੀ ਜਮਾ ਹੀ ਛੋਟਾ ਜਿਹਾ ਨਿਆਣਾ, ਜਾਂ ਹਫਤਾ ਦਸ ਦਿਨ ਚੱਲ ਪੰਦਰਾਂ ਦਿਨ ਲੰਘ ਗਏ, ਫੇਰ ਵੀ ਥੋੜਾ ਜਿਹਾ ਬੰਦਾ ਉਹ ਹੋ ਜਾਂਦਾ, ਚੱਕਣ ਜੋਗਾ ਤਾਂ ਹੋ ਜਾਂਦਾ।
ਸਹੀ ਗੱਲ ਆ, ਬੱਚੇ ਦੇ ਡਰ ਬਹੁਤ ਲੱਗਦਾ।
ਡਰ ਲੱਗਦਾ ਬਾਈ ਮੈਨੂੰ ਤਾਂ ਬਹੁਤ।
ਕੱਲ ਜਦ ਮੈਂ ਚ- ਵੈਸੇ ਮੈਂ ਨੂਰ ਵੀ ਸਮਝਿਆ, ਨੂਰ ਵਾਲੀ ਮੈਂ ਕੱਲੀ ਤੀ, ਮਨਕੀਰਤ ਵਾਲੀ ਵੀ ਕੱਲੀ ਤੀ, ਪਰ ਜਦ ਬੰਦਾ ਚੱਕਦਾ ਨਾ ਪਹਿਲੀ ਪਹਿਲੀ ਵਾਰ ਡਰ ਲੱਗਦਾ ਏ।
ਹੂੰ। ਹਾਂ ਲੈ, ਹੋਰ ਹੋਰ
ਦੇਰ ਹੋ ਗਈ ਨਾ ਮਨਕੀਰਤ ਨੂੰ, ਸਾਲ ਦਾ ਹੋ ਚੱਲਿਆ ਉਹ ਵੀ।
ਸਹੀ ਗੱਲ ਹੈ।
ਆ ਲਓ ਮਾਸੀ।
ਤੇ ਲਓ ਜੀ।
ਚਲ ਵਧੀਆ, ਦੁਸਹਿਰਾ ਦੇਖ ਲੂਗੀ।
ਹਾਂ, ਦੁਸਹਿਰੇ ਤੇ ਪਹਿਲਾਂ।
ਹਾਂ, ਦੁਸਹਿਰਾ ਸਾਰੇ ਤਿਉਹਾਰ ਦੇਖੂਗੀ, ਚੱਕਰੇ
ਸਾਰੇ ਤਿਉਹਾਰ ਦੇਖਣੇ ਆ।
ਨਰਾਤੇ ਚੱਲ ਰਹੇ ਆ, ਦੇਵੀ
ਕੰਕੜੇ।
ਮਾਈ ਦੇ,
ਆਈ ਹੈ।
ਦੇਵੀ ਆਈ ਆ।
ਮਾਈ ਦੇ, ਮਾਈ ਦੇ ਦਿਨ ਚੱਲਦੇ ਮਾਈ ਦੇ, ਹਾਂ।
ਹਾਂ ਬਿਲਕੁਲ।
ਨਾ ਮਾਤਾ ਦੇ ਨਰਾਤੇ ਚੱਲਦੇ ਆ।
ਹਾਂ, ਇਹਦਾ ਭਾਈ ਦੇਵੀ ਆਈ ਆ ਨਰਾਤਿਆਂ ਦੇ ਦਿਨਾਂ ਚ। ਓਏ ਹਾਂਜੀ, ਉਹ ਕਾ ਕਰਦਾ ਦੱਦੂ? ਓਏ ਦੱਦੂ, ਓਏ ਦੱਦੂ। ਕੱਲ ਇੱਕ ਫੋਨ ਆਇਆ ਇੰਦੌਰ ਤੇ, ਐਮਪੀ ਐਮਪੀ ਤੇ ਤੇ ਉਹ ਜਦ ਕਹਿੰਦੀ, ਜਦੋਂ ਭੈਣ ਕਹਿੰਦੀ, ਜਦੋਂ ਮੈਂ ਦੁਪਹਿਰੇ ਵੀਡੀਓ ਪਾਈ ਨਾ, ਜਦੋਂ ਵੀ ਦਾਖਲ ਵੀ ਹਾਂ ਵੀ ਅੱਜ ਐਡਮਿਟ ਕਰ ਲਈ ਜੈਸਮੀਨ, ਤੇ ਉਹ ਕਹਿੰਦੇ ਵੀਰੇ, ਕਹਿੰਦੀ ਮੰਮੀ ਨੇ ਨਾ ਮੇਰੀ ਜਾਨ ਖਾਧੀ ਪਈ ਆ, ਵੀ ਪੁੱਛੋ ਫੋਨ ਕਰਕੇ ਪੁੱਛੋ ਵੀ ਜੈਸਮੀਨ ਠੀਕ ਆ, ਠੀਕ ਆ।
ਕਿੱਥੇ ਦਾ? ਤੁਸੀਂ ਅਪਲੋਡ ਕੀਤੀ? ਹਾਂ।
ਕਹਿੰਦੀ ਵੀਰੇ ਮੈਂ ਤਾਂ ਤੁਹਾਨੂੰ ਫੋਨ ਕੀਤਾ ਵੀ ਕਿਵੇਂ ਆ ਜੈਸਮੀਨ। ਮੈਂ ਕਿਹਾ ਜੀ ਠੀਕ ਆ, ਵੀ ਗੁੜੀਆ ਹੋਈ ਆ ਜੈਸਮੀਨ।
ਹੂੰ।
ਕਹਿੰਦੀ ਹਾਏ ਸ਼ੁਕਰ ਆ ਮਾਲਕ ਦਾ। ਕਹਿੰਦੀ ਜੈਸਮੀਨ ਦੀ ਇਹੀ ਤਮੰਨਾ ਸੀ ਵੀਰੇ, ਕਹਿੰਦੀ ਅਸੀਂ ਸਾਰੇ ਬਲੌਗਾਂ 'ਚ ਦੇਖਦੇ ਸੀ ਵੀ ਮੇਰੇ ਗੁੜੀਆ ਹੋਵੇ। ਮੈਂ ਕਿਹਾ ਸਹੀ ਗੱਲ ਆ।
ਮੈਂ ਤਾਂ ਹੀ ਤਾਂ ਅੰਦਰ ਮੈਂ ਵੀ ਮੈਂ ਕਿਹਾ ਇੱਕ ਤਮੰਨਾ ਹੀ ਕੁੜੀ ਆ ਵੀ ਚੜ ਗਈ ਆ ਵੀ ਕੁੜੀਆਂ ਹੀ ਚਾਹੀਦੀ ਮੈਨੂੰ।
ਹਾਂ
ਦੇਖ ਲਓ, ਹਾਂ, ਜਿਹੜਾ ਮੇਰਾ ਦਿਲ ਕਹਿੰਦਾ ਹੁੰਦਾ ਸੀ ਬਸ
ਹੋਰ ਹਾਂ
ਹਾਂ।
ਆਹ ਕੁਛ ਸੀ। ਮੈਂ ਇਹਨਾਂ ਨੂੰ ਵੀ ਸ਼ੁਰੂ ਤੋਂ ਕਹਿੰਦੀ ਰਹਿੰਦੀ ਸੀ, ਮੇਰਾ ਦਿਲ ਆਹੀ ਕੁਛ ਕਹੀ ਜਾਂਦਾ, ਜੋ
ਹਾਂ
ਨਹੀਂ ਵੈਸੇ ਪਰਮਾਤਮਾ ਵਧੀਆ, ਘਰ ਵਿੱਚ
ਮਰਜ਼ੀ ਕਹੀ ਜਾਓ।
ਹਾਂ।
ਪਹਿਲਾਂ ਧੀ ਆਣੀ ਚਾਹੀਦੀ ਹੈ।
ਨਹੀਂ ਬਿਲਕੁਲ ਸਾਡੇ ਦਾ ਬਾਈ ਦੇਖੋ ਜਦ ਜਦ ਹਾਂ
ਹਾਂ। ਤਕਰੀਬਨ ਸਭ ਕੋਲ, ਮੇਰੇ ਕੋਲ ਵੀ ਦੋ ਕੁੜੀਆਂ ਪਹਿਲਾਂ, ਲਾਪਰੀ ਦੇ ਕੋਲ ਵੀ, ਮੰਮੀ ਕੋਲ ਵੀ, ਤੇ ਉੱਧਰ ਲਾਪਰੀ ਦੀ ਨਾ ਜੈਸਮੀਨ ਦੀ ਮੰਮੀ ਕੋਲ ਵੀ, ਉੱਧਰ ਲਾਪਰੀ ਦੀ ਮੰਮੀ ਕੋਲ, ਸਾਰਿਆਂ ਕੋਲ ਕੁੜੀਆਂ ਹੀ ਆ ਪਹਿਲਾਂ।
ਬਿਲਕੁਲ, ਇਧਰ ਮਾਸੀ ਜੀ ਕੋਲ ਵੀ।
ਹਾਂ, ਪਹਿਲਾਂ ਮਾਸੀ ਜੀ ਕੋਲ ਵੀ, ਸਭ ਕੋਲੇ ਕੁੜੀਆਂ ਏ।
ਤੇ ਦੇਖ ਲਓ ਵੀ ਇਹ ਲਿਖਾ ਕੇ ਭਾਗ ਆਉਂਦੀ ਆ। ਜੱਦੀ ਸਾਡੇ ਮਾਸੀ ਨੂਰ ਆਈ ਨਾ, ਜਾਤੇ ਦਾ ਮੈਂ ਕਹਿੰਦਾ ਵੀ ਅਸੀਂ ਕਹਿ ਲਓ ਵੀ ਬਾਬੇ ਦੀ ਪੂਰੀ ਕਿਰਪਾ ਹੈ।
ਕੋਈ ਕੰਬਲ ਜਿਹਾ ਵੀ ਹੌਲਾ ਜਿਹਾ ਦੇ ਦੇ।
ਜੱਦੀ ਸਾਡੇ ਸ਼ੁਭ ਆਈ ਗਿਆ, ਸਾਡੇ ਵੀ ਟਰੈਕਟਰ ਲੈ ਲਏ, ਟਰਾਲੀਆਂ ਲੈ ਲਈਆਂ, ਖਾਸਾ ਕੁਛ, ਮਕਾਨ ਵੀ ਪੈ ਗਿਆ।
ਇੱਕ ਕੰਬਲ ਲਿਆ।
ਦੇਖ ਲਓ ਸ਼ੁਭ ਹਰੇ
ਹਾਂ
ਸਾਡੇ ਵੀ ਇਸ ਤਰ੍ਹਾਂ ਹੀ ਹੋਇਆ।
ਵਾਲੇ ਆਉਣਾ ਸ਼ੁਭ ਨੇ, ਦੇਖ ਲਓ ਜੱਦਾ ਹੀ ਮਤਲਬ ਮਕਾਨ ਵੀ ਪੈ ਗਿਆ, ਗੱਡੀ ਵੀ ਲੈ ਹੋ ਗਈ, ਟਰੈਕਟਰ ਵੀ ਲੈ ਹੋ ਗਿਆ।
ਹੂੰ
ਬਸ ਹੁਣ ਮੈਂ ਹੀ ਆ ਇੱਕ ਜਿਹੜਾ
ਹੂੰ
ਰਜੀ, ਮੈਨੂੰ ਇਹਦੇ ਵਿੱਚ ਕੰਬਲ ਦੇ ਦੇ,
ਜੇਸੀਬੀ ਲੈਣੀ, ਕੰਬਾਈਨ
ਜੀ
ਇਹਦੇ ਦੁੱਧ ਜਿਹਾ ਖਾਸਾ ਠੰਡਿਆ ਹੋਇਆ, ਇਹ ਵੀ ਘਰੇ ਚਲੇ ਜਾਊਗਾ।
ਲੈਣੀ, ਕੰਬਾਈਨ।
ਆਹ ਦੇਖੋ ਜੀ, ਹੁਣ ਬਣੀ ਟਾਰ ਟੋਪੀ ਨਾਲ ਐ ਲੱਡੂ ਦੀ ਪੂਰੀ ਹੈ। ਓਏ ਓਏ ਲੱਡੂ ਦੇਖ ਲਓ ਝਾਕਦੀ ਕਿੱਦਾਂ।
ਜਾਗਦੀ ਹੁਣ, ਰਾਤ ਪਹਿਰਾ ਲਾਇਆ ਪੂਰਾ, ਹੁਣ ਇਹਨੂੰ ਐ ਵੀ ਮੈਂ ਹੁਣ ਵੀ ਜਾਗਾ, ਮੈਨੂੰ ਕਹੂੰਗਾ ਵੀ ਹੁਣ ਸੌਂਗੀ।
ਹੂੰ ਸਹੀ ਗੱਲ ਹੈ।
ਪਤਲਾ ਜਿਹਾ ਨਹੀਂ ਹੈਗਾ ਕੋਈ?
ਠੀਕ ਹੈ ਮਾਸੀ, ਆ ਆ ਪਤਲਾ ਹੀ ਹੈ।
ਠੀਕ ਹੈ, ਉਹ ਸਿਰ ਤੇ ਨਹੀਂ ਟਿਕਣਾ ਇਹਨੇ, ਦੂਜਾ ਹੀ ਦੇ ਦੇ ਟੋਪੀ ਵਾਲਾ।
ਹਾਂਜੀ।
ਇਹਨੂੰ ਵੀ ਪੁੱਛ ਲਓ ਵੀ ਤੂੰ ਸੌ ਲਿਆ।
ਓਏ ਦੀਦੀ ਕੇ ਦੀਦੀ ਸੋਹਣੀ ਆ
ਹਾਂ
ਟੋਪੀ ਵਾਲਾ
ਹੈ? ਹਾਂ ਤੂੰ ਕਹੀ ਜਾਂਦਾ ਮੇਰੇ ਦੰਦ ਨਹੀਂ, ਇੱਧਰ ਨੂੰ ਦੇਖ, ਤੂੰ ਕਹੀ ਜਾਂਦਾ ਮੇਰੇ ਦੰਦ ਨਹੀਂ, ਉਹ ਦੀਦੀ ਦੇ ਵਿਚਾਰੀ ਦੇ ਇੱਕ ਵੀ ਦੰਦ ਨਹੀਂ।
ਆ ਵੀ ਟੋਪੀ ਵਾਲਾ
ਉਹਦੇ ਜਮਾ ਵੀ ਨਹੀਂ,
ਹਾਂ,
ਤੇਰੇ ਤਾਂ ਚੱਲ ਦੋ ਕੇ ਟੁੱਟੇ ਵੇ।
ਦੇਖ ਲੈ।
ਇਹਦੇ ਹੈ ਹੀ।
ਦੋ ਕਿੱਥੇ
ਹਾਂ
ਲਾਪਰੀ ਤੇ ਮੰਗਾ ਲੂੰਗਾ
ਆ ਗਿਆ?
ਇਹ ਵੀ ਗਿਆ, ਕਹਿੰਦਾ ਇੱਕ ਆ ਵੀ ਗਿਆ।
ਨਾ, ਤੁਸੀਂ ਲਪੇਟ ਲਓ ਫਿਰ ਆਹ ਤੇ ਲਾਪਰੀ ਤੇ ਮੰਗਾ ਲੂੰਗਾ।
ਇਹ ਦੀਦੀ ਭਾਈ ਤੇਰੇ ਮੁੰਡੇ ਦੇ ਦੰਦ ਟੁੱਟੀ ਜਾਂਦੇ ਆ।
ਹਾਂ,
ਕਹਿੰਦਾ, ਮੈਂ ਕਿਹਾ ਤੇਰੇ ਤਾਂ ਦੋ ਕੇ ਟੁੱਟੇ ਵੇ, ਦੀਦੀ ਤੇ ਕੋਈ ਵੀ ਨਹੀਂ ਹੈ। ਕਹਿੰਦਾ ਦੋ ਕਿੱਥੇ?
ਹਾਂ,
ਦੋ ਦਾ ਕਰ ਦੇ।
ਥੱਲੇ ਵਾਲਾ ਦੂਰਾ ਕਰ ਦੇ, ਥੱਲੇ ਵਾਲਾ ਹਿਲਾ ਕੇ ਕਹਿੰਦਾ ਆ ਵੀ ਗਿਆ।
ਆ ਵੀ ਗਿਆ ਕਹਿੰਦਾ। ਮੈਂ ਕਿਹਾ ਉਹਦੇ ਕਿੰਨਾ ਸੋਹਣਾ ਲੱਗਦਾ ਸੂਟ ਪਾਇਆ ਵਾ।
ਇਹਦਾ ਟੁੱਟਦਾ, ਇਹਦਾ ਟੁੱਟਦਾ, ਦੰਦ ਹੁਣ ਟੁੱਟਣ ਲੱਗੇ ਆ।
ਹਾਂ ਸੂਟ ਪਾਇਆ ਵਾ ਸੋਹਣਾ ਲੱਗਦਾ।
ਇਹ ਹੁਣ ਨਵੇਂ ਜੰਮੇ ਹੋਣੇ,
ਹਾਂ,
ਹੂੰ
ਲੋ ਜੀ,
ਹੁਣ ਉਹੀ ਹੈ, ਹੁਣ ਸੋਹਣੇ
ਹੁਣ ਜੰਮੇ ਹੋਣੇ ਨਵੇਂ।
ਲਓ ਜੀ, ਰੈਡੀ ਹੋ ਗਿਆ ਸਾਡਾ ਲੱਡੂ।
ਲੱਗਦੇ ਆ।
ਹੈਂ ਲੱਡੂ ਹੋ ਗਿਆ ਸਾਡਾ ਰੈਡੀ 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 ਰੈਡੀ।
ਉਹ ਬਾਹਰ ਹੈ।
ਦੇਖ ਲੈ, ਚੁਸਤ ਪੂਰੀ ਹੈ।
ਦੇਖ ਹੈ। ਹਾਂ ਹਾਂ
ਲਾ ਲਓ ਚਾਹੇ ਪੱਖਾ,
ਹਾਂ, ਲਾ ਦੇ
ਪੂਰੀ।
ਜੀ ਮੜੇ ਪੱਖਾ ਲਾ ਲਓ।
ਮੰਮੀ ਪੱਖਾ ਲਾ ਦੇ, ਗਰਮੀ ਲੱਗਦੀ ਆ। ਹਾਂ,
ਇਹੀ ਤਾਂ ਕਾਹਨੂੰ ਲਾਉਣਾ, ਜ਼ਿਆਦਾ ਠੰਡ ਹੋ ਜਾਣੀ ਸਵੇਰੇ।
ਨਾ ਰਹਿਣ ਦੋ
ਨਹੀਂ, ਏਸੀ ਲਾ ਦੇ, ਏਸੀ ਲਾ ਦੇ, ਪੱਖਾ ਚਾਹੇ ਬੰਦ ਕਰ ਦੇ।
ਇਹ ਲਾਉਣਾ ਹਲਕਾ ਜਿਹਾ ਲਾ ਦੋ,
ਕਿਉਂਕਿ ਇੱਧਰ ਨਹੀਂ ਹਵਾ ਆਉਂਦੀ ਏਸੀ ਦੀ।
ਹਾਂ
ਕਮਰਾ ਉਹ ਠੰਡਾ ਜ਼ਰੂਰ ਹੋ ਜਾਂਦਾ, ਹਵਾ ਨਹੀਂ ਆਉਂਦੀ।
ਹੂੰ।
ਪੱਖਾ ਚਾਹੇ ਚਾਰ ਤੇ ਰੱਖੋ।
ਜੀ, ਪੱਖਾ ਘਟਾ ਦੋ ਚਾਹੇ।
ਥੋੜਾ ਜਿਹਾ ਚੱਲ ਪਵੇ ਜੀ, ਚੱਲੇ ਤੇ ਫੇਰ ਕੱਟ ਘਟਾ ਦਿੰਦੇ ਆ।
ਹਾਂ
ਜੈਸਮੀਨ, ਤੂੰ ਵੀ ਖਾ ਲੈਂਦੀ ਕੁਛ।
ਖੇਡਣਾ
ਹੂੰ
ਦਮਾ ਖਿਚੜੀ।
ਖਿਚੜੀ ਖੁਚੜੀ ਖਾ ਲੈ।
ਹਾਂਜੀ ਹਾਂਜੀ, ਖਿਚੜੀ ਦੇ ਦਿਓ,
ਚਲੋ ਠੀਕ ਆ ਜੀ, ਫੇਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਨਾਮ ਵਾਲਾ ਆਪਣੀ ਭਾਈ ਸਲਾਹ ਸਾਰੇ ਦਿਓ ਹਾਹੇ।
ਫਟਾਫਟ ਦੇ ਦਿਓ, ਛੇਤੀ ਛੇਤੀ।
ਹਾਂਜੀ, ਸ਼ਾਮ ਨੂੰ ਅਸੀਂ ਨਾਮ ਸਿਲੈਕਟ ਕਰਨਾ, ਹਾਹੇ ਅੱਖਰ ਤੋਂ ਰੱਖਿਓ ਕਿ ਨਹੀਂ ਮਾਸੀ ਜੀ?
ਦੁਪਹਿਰੇ ਤੋਂ ਪਹਿਲਾਂ,
ਦੁਪਹਿਰੇ ਤੋਂ ਪਹਿਲਾਂ
ਹਾਂਜੀ, ਦੁਪਹਿਰ ਤੋਂ ਪਹਿਲਾਂ।
ਦੁਪਹਿਰ ਤੋਂ ਪਹਿਲਾਂ ਰੱਖ ਹੋਣਾ, ਕਿਉਂਕਿ ਉਹਨਾਂ ਨੇ ਫਿਰ ਦੁਪਹਿਰ ਤੋਂ ਛੁੱਟੀ ਦੇ ਦੇਣੀ ਤਿੰਨ ਵਜੇ ਤੋਂ ਬਾਅਦ ਤੋਂ।
ਹਾਂ ਅੱਛਾ, ਮਤਲਬ ਇੱਥੇ ਦੱਸਣਾ ਏ।
ਫਾਰਮ ਭਰ ਹੋਣੇ ਨਾ, ਜਨਮ ਸਰਟੀਫਿਕੇਟ।
ਹਾਂ ਠੀਕ ਹੈ ਜੀ।
ਹੁਣੇ ਕਰਵਾ ਲੈਣਾ ਜੀ, ਬਾਅਦ ਚੋਂ ਡਿਲੇ ਪਈ ਜਾਂਦਾ।
ਉਹ ਪੁੱਤ ਹੱਥ ਨਾਲ ਲਾ, ਪੁੱਤ ਹੱਥ ਨਾਲ ਲਾ, ਸੈਨੀਟਾਈਜ਼ਰ ਕਰ ਪਹਿਲਾਂ ਹੱਥਾਂ ਨੂੰ।
ਮੈਂ ਪੁੱਤ।
ਤੇ ਦਿਓ ਜੀ ਸਾਰੇ ਜਾਣੇ ਸਲਾਹ ਫਿਰ।
ਤਾਂ ਬਾਅਦ ਚੋਂ ਡਿਲੇ ਪਈ ਜਾਂਦਾ, ਬਾਅਦ ਚੋਂ ਡਿਲੇ ਪਈ ਜਾਂਦਾ।
ਹੈਂ,
ਕਿੰਨੇ ਕਿੱਲੋ ਦੀ ਹੈ ਜੀ ਇਹ?
ਤਿੰਨ ਕਿਲੋ ਦੀ ਆ। ਦੋ ਵੱਜ ਕੇ ਅਠਾਈ ਮਿੰਟ ਪਰ ਹੋਏ।
ਟਾਈਮ ਕਿੰਨੇ ਹੋ ਗਏ?
ਦੇਖ ਲੈ, ਮੈਂ ਤੈਨੂੰ ਪਤਾ ਨਹੀਂ ਤਾਂ ਮੈਂ ਤਾਕਤ ਦੱਸਿਆ ਵੀ ਇੰਨਾ ਕੁ ਵਜਨ ਹੈਗਾ ਏ।
ਹੂੰ
ਦੋ ਵੱਜ ਕੇ ਅਠਾਈ ਪਈ ਅਠਾਈ।
ਮੈਂ ਮਾਸੀ ਨੂੰ ਰਾਤ ਕਹਿ ਰਹੀ ਸੀ, ਮੈਂ ਕਿਹਾ ਮਾਸੀ ਵੀ ਮੈਨੂੰ ਲੱਗਦਾ ਵੀ ਤਿੰਨ ਕਿਲੋ ਵਜਨ ਹੈ।
ਹੂੰ
ਕਹਿੰਦੇ ਵਜਨ ਨਹੀਂ ਦੱਸਿਆ। ਮੈਂ ਕਿਹਾ ਤਿੰਨ ਕਿਲੋ ਹੋਊਗਾ, ਘੱਟ ਨਹੀਂ ਹੋਣਾ।
ਹਾਂ ਤਿੰਨ ਕਿਲੋ ਆ ਜੀ, ਮੈਂ ਦੇਖਿਆ ਉੱਥੇ ਫਾਰਮ ਪਰ। ਚਲੋ ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।